ਦੋਸਤੋ, ਸਤਿ ਸ੍ਰੀ ਅਕਾਲ। ਅੱਜ ਨਾ ਯਾਰ ਬੜੀ ਦੁਖਦਾਈ ਇੱਕ ਤਰ੍ਹਾਂ ਨਾਲ ਖਬਰ ਆਈ ਕਹਿ ਲਓ। ਜਿਹੜੇ 1158 ਟੀਚਰ, ਕੰਪਿਊਟਰ ਟੀਚਰ, ਸਰਕਾਰੀ ਟੀਚਰ ਸਿੱਖਿਆ ਵਿਭਾਗ ਅੱਗੇ ਧਰਨੇ ਤੇ ਬੈਠੇ ਐ, ਠੰਡ 'ਚ ਸੌਂਦੇ ਐ। ਜਦੋਂ ਮੁੱਖ ਮੰਤਰੀ ਸਾਹਿਬ ਦੀ ਰਿਹਾਇਸ਼ ਅੱਗੇ ਸੰਗਰੂਰ ਉਹਨਾਂ ਨੇ ਧਰਨਾ ਲਾਇਆ, ਤਾਂ ਦੋਸਤੋ, ਇੱਕ ਰਾਤ ਉਹਨਾਂ ਨੂੰ ਟੈਂਟ ਵੀ ਨਹੀਂ ਲਾਉਣ ਦਿੱਤਾ ਪ੍ਰਸ਼ਾਸਨ ਨੇ। ਇੰਨੀ ਠੰਡ 'ਚ ਖੁੱਲ੍ਹੇ ਅਸਮਾਨ ਦੇ ਹੇਠਾਂ ਉਹ ਕਿੰਨੀਆਂ ਕੁ ਰਜਾਈਆਂ ਤੇ ਤਰਪਾਲਾਂ ਲੈ ਕੇ ਪਏ ਹੋਣਗੇ, ਆਪਾਂ ਆਪ ਹਿਸਾਬ ਲਾ ਲਓ। ਔਰ ਸਭ ਤੋਂ ਵੱਡੀ ਗੱਲ, ਅੱਜ ਉਹਨਾਂ ਨੇ ਖੂਨ ਨਾਲ ਚਿੱਠੀ, ਇੱਕ ਖਤ, ਇੱਕ ਸੰਦੇਸ਼ ਮੁੱਖ ਮੰਤਰੀ ਸਾਹਿਬ ਵੱਲ ਭੇਜਿਆ ਕਿ ਸਾਨੂੰ ਜਾਂ ਤਾਂ ਇੱਛਾ ਮ੍ਰਿਤਿਊ ਦੀ ਆਗਿਆ ਦਿੱਤੀ ਜਾਵੇ, ਕਿਉਂਕਿ ਜੇ ਅਸੀਂ ਮਰਨ ਵਰਤ ਰੱਖਦੇ ਹਾਂ ਤਾਂ ਰਾਤ ਨੂੰ ਚੱਕ ਲੈਂਦੇ ਹੋ ਧੱਕੇ ਨਾਲ, ਸਾਡੇ ਫੋਨ ਖੋਹੇ ਜਾਂਦੇ ਆ, ਸਾਡੇ ਤੇ ਡਾਂਗਾਂ ਵੱਜਦੀਆਂ, ਕਾਫੀ ਕੁਝ ਹੁੰਦਾ ਹੈ। ਤਾਂ ਗੱਲ ਮਿੱਤਰੋ ਇਹ ਹੈ ਕਿ ਜਦੋਂ ਬੱਚਿਆਂ ਨੂੰ ਸਿੱਖਿਆ ਦੇਣ ਵਾਲੇ ਸ਼ਿਕਸ਼ਕ ਦੀ, ਟੀਚਰ ਦੀ, ਅਧਿਆਪਕ ਦੀ, ਰਾਜਸਥਾਨ 'ਚ ਇਹਨਾਂ ਨੂੰ ਗੁਰੂ ਜੀ ਕਹਿੰਦੇ ਐ, ਇਹਨਾਂ ਦੇ ਐਸੇ ਹਾਲਾਤ ਹੋ ਜਾਣਗੇ, ਤਾਂ ਫਿਰ ਜਦੋਂ ਸਰਕਾਰ ਕਹਿੰਦੀ ਹੈ ਨਾ ਅਸੀਂ ਸਿੱਖਿਆ ਤੇ ਸਿਹਤ ਤੇ ਕੰਮ ਕਰਦੇ ਹਾਂ, ਬਸ ਬੰਦੇ ਨੂੰ ਜਵਾਬ ਦੇਣ ਦੀ ਲੋੜ ਨਹੀਂ ਮਿੱਤਰੋ। ਤਾਂ ਗੱਲ ਇਹ ਹੈ, ਕਪੂਰਥਲੇ ਦੇ ਰਾਜੇ ਨੇ ਨਾ ਆਪਦਾ ਜਿਹੜਾ ਕੁੱਕ ਸੀ ਉਹਨੂੰ ਇਨਾਮ ਦਿੱਤਾ। ਇਨਾਮ ਦਿੱਤਾ ਤੇ ਜਦੋਂ ਕੁੱਕ ਨੂੰ ਪੁੱਛਿਆ ਗਿਆ ਨਾ ਕਿ ਤੂੰ ਯਾਰ ਖਾਣਾ ਬਹੁਤ ਸਵਾਦ ਬਣਾਇਆ ਤੇ ਮੰਗ, ਕੀ ਮੰਗਣਾ ਹੈ? ਉਹ ਕਹਿੰਦਾ ਜੀ ਕੋਈ ਨਹੀਂ, ਕੋਈ ਨਹੀਂ। ਉਹ ਕਹਿੰਦਾ ਨਹੀਂ, ਮੰਗ। ਤਾਂ ਉਹ ਕਪੂਰਥਲੇ ਦੇ ਰਾਜੇ ਦੇ ਕੁੱਕ ਨੇ, ਰਸੋਈਏ ਨੇ ਕਹਿ ਲਓ, ਇਹ ਕੁਝ ਮੰਗਿਆ। ਉਹ ਕਹਿੰਦਾ ਜੀ ਮੇਰੇ ਬੱਚੇ ਨੂੰ ਸਿੱਖਿਆ ਦੇ ਦਿਓ, ਮੇਰਾ ਬੱਚਾ ਵੀ ਤੁਹਾਡੇ ਬੱਚਿਆਂ ਦੇ ਨਾਲ ਪੜ੍ਹੇ, ਮਤਲਬ ਉਸ ਹਾਈ ਲੈਵਲ ਦੇ ਸਕੂਲ ਦੇ ਵਿੱਚ। ਚਲੋ ਜੀ, ਰਾਜੇ ਨੇ ਝਰੀਟ ਮਾਰਤੀ, ਪਾਸ ਹੋ ਗਿਆ। ਉਹਨਾਂ ਦਾ ਬੱਚਾ ਵੀ ਰਾਜੇ ਦੇ ਬੱਚਿਆਂ ਦੇ ਸਕੂਲ ਵਿੱਚ ਉਸ ਲੈਵਲ ਦੀ ਪੜ੍ਹਾਈ ਕਰਨ ਲੱਗਿਆ। ਤੇ ਉਹ ਬੱਚਾ ਕੌਣ ਸੀ? ਗਿਆਨੀ ਗੁਰਮੁਖ ਸਿੰਘ।
ਗਿਆਨੀ ਗੁਰਮੁਖ ਸਿੰਘ ਤੇ ਗਿਆਨੀ ਦਿੱਤ ਸਿੰਘ ਦੋਸਤੋ, ਉਹ ਇਨਸਾਨ ਸੀ, ਉਹ ਸ਼ਿਕਸ਼ਕ ਸੀ, ਉਹ ਸਿੱਖਿਆ ਚਾਹੁੰਦੇ ਸੀ ਕਿ ਜਿਨ੍ਹਾਂ ਨੇ ਅੰਗਰੇਜ਼ ਰਾਜ ਦੇ ਵਿੱਚ ਅੰਮ੍ਰਿਤਸਰ ਸਾਹਿਬ ਵਾਲਾ ਜਿਹੜਾ ਖਾਲਸਾ ਕਾਲਜ ਹੈ ਨਾ, ਜਿਹੜੀ ਲਾਲ ਰੰਗ ਦੀ ਇੱਕ ਬਿਲਡਿੰਗ ਬਣੀ ਹੋਈ ਹੈ, ਜਿਹਨੂੰ ਯੂਨੀਵਰਸਿਟੀ ਬਣਾ ਤਾ, ਜਿਹਦੇ ਤੇ ਬੜੇ ਲੋਕਾਂ ਦੀ ਅਜੇ ਤੱਕ ਵੀ ਅੱਖ ਹੈ, ਪਿਛਲੀਆਂ ਸਰਕਾਰਾਂ 'ਚ ਵੀ ਅੱਖ ਸੀ ਖਾਲਸਾ ਕਾਲਜ ਅੰਮ੍ਰਿਤਸਰ ਤੇ। ਉਹ ਖਾਲਸਾ ਕਾਲਜ ਅੰਗਰੇਜ਼ਾਂ ਦੇ ਰਾਜ ਦੇ ਵਿੱਚ ਬਣਾਏ। ਕਿੱਡੀ ਵੱਡੀ ਉਹਨਾਂ ਦੀ ਸੋਚ ਹੋਣੀ ਹੈ, ਕਿੱਡੀ ਵੱਡੀ ਉਹ ਸਿੱਖਿਆ ਚਾਹੁੰਦੇ ਸੀ। ਇਹ ਜਿਹੜੇ ਸਰਕਾਰੀ ਟੀਚਰ ਸਾਹਿਬਾਨ ਹੈ, ਗੁਨਾਹ ਤਾਂ ਇਹਨਾਂ ਦਾ ਹੈ ਕਿ ਜਦੋਂ ਥੱਲੇ ਨੂੰ ਜਾ ਰਿਹਾ ਸੀ, ਨਿਘਾਰ ਵੱਲ ਜਾ ਰਿਹਾ ਸੀ ਆਪਣਾ ਸਰਕਾਰੀ ਸਕੂਲਾਂ ਦਾ ਸਿਸਟਮ, ਤੇ ਪ੍ਰਾਈਵੇਟ ਸਕੂਲ ਪਨਪ ਰਹੇ ਸੀ, ਉਹਨਾਂ ਦੇ ਕਾਰੋਬਾਰ, ਉਹਨਾਂ ਦਾ ਬਿਜ਼ਨਸ ਖੜ੍ਹਾ ਹੋ ਰਿਹਾ ਸੀ। ਹਰ ਇੱਕ ਬੱਚੇ ਦਾ ਜ਼ਰੂਰੀ ਬਣ ਗਿਆ ਕਿ ਇੱਕ ਫੈਸ਼ਨ ਜਿਹਾ ਹੋ ਗਿਆ ਟਿਊਸ਼ਨ ਪੜ੍ਹਨਾ, ਵੈਨਾਂ ਤੇ ਜਾਣਾ, ਹਾਈ ਫਾਈ ਸਟੇਟਸ। ਜਦੋਂ ਅਗਲਾ ਦੱਸਦਾ ਕਿ ਸਾਡਾ ਬੱਚਾ ਜੀ ਫਲਾਨੇ ਸਕੂਲ 'ਚ ਪੜ੍ਹਦਾ ਹੈ, ਉੱਥੇ ਲੱਖ ਰੁਪਈਆ ਸਾਲ ਦਾ ਖਰਚ ਹੈ, ਉਹਦੀਆਂ ਦੋ ਦੋ ਯੂਨੀਫਾਰਮ ਹੈ, ਉਹਦੇ ਟਾਈ ਹੈ, ਉਹਦੇ ਦੋ ਤਰ੍ਹਾਂ ਦੇ ਬੂਟ ਹੈ, ਉਹਦੇ ਫਲਾਨਾ ਹੈ। ਮਤਲਬ ਲੋਕ ਘਰੇ ਭਾਵੇਂ ਰੋਟੀ ਨਾ ਪੱਕੇ ਤਾਂ ਇਹ ਮਾਣ ਨਾਲ ਦੱਸਦੇ ਹੈ, ਜਾਂ ਕਿਸੇ ਛੋਟੇ ਸਕੂਲ 'ਚ ਪੜ੍ਹਦਾ ਹੋਵੇ ਤਾਂ ਸ਼ਰਮ ਮੰਨਦੇ ਹੈ। ਪਰ ਜਦੋਂ ਇਹ ਬਿਜ਼ਨਸ ਟਾਈਪ ਸਕੂਲ ਪੈਦਾ ਹੋਣ ਲੱਗੇ ਤਾਂ ਇੰਨਾ ਇਹ ਛੱਡੋ, ਇਹ ਤਾਂ ਚਲੋ ਹੁਣ ਆਏ ਹੈ ਸਰਕਾਰੀ ਟੀਚਰ ਜਿਹੜੇ ਵਿਚਾਰੇ ਧਰਨੇ ਤੇ ਬੈਠੇ ਹੈ, ਜਿਨ੍ਹਾਂ ਨੇ ਖੂਨ ਨਾਲ ਚਿੱਠੀ ਲਿਖੀ ਹੈ 1158 ਨੇ, ਜਿਨ੍ਹਾਂ ਨੇ ਜਿਹੜੇ ਧਰਨੇ ਤੇ ਬੈਠੇ ਹੈ, ਲਗਾਤਾਰ ਸੰਘਰਸ਼ ਕਰ ਰਹੇ ਹੈ। ਪਰ ਸਰਕਾਰੀ ਸਕੂਲਾਂ ਦੇ ਟੀਚਰਾਂ ਨੇ ਹੀ, ਜੇ ਸਿੱਧੇ ਸ਼ਬਦਾਂ 'ਚ ਮੈਂ ਕਹਾਂ ਤੇ, ਸਿੱਖਿਆ ਦਾ ਬੇੜਾ ਬਹਾਇਆ। ਕਿਵੇਂ? ਜੇ ਬੰਦਾ 50,000 ਯਾਰ ਤਨਖਾਹ ਲੈਂਦਾ ਹੈ, ਉਹ 5000 ਰੁਪਈਆ ਮਹੀਨੇ ਦਾ ਵੀ ਖਰਚ ਕਰੀ ਜਾਵੇ ਨਾ ਸਕੂਲ ਤੇ, ਤਾਂ ਸਕੂਲ ਖਤਮ ਨਹੀਂ ਹੁੰਦਾ, ਸਰਕਾਰ ਪ੍ਰਸ਼ਾਸਨ ਚਾਹੇ ਜ਼ੋਰ ਲਾ ਲੇ। ਜੇ 50,000 ਵਾਲੇ ਨੂੰ 45 ਵੀ ਮਿਲੀ ਜਾਊ, 1500 ਰੁਪਈਆ ਦਿਹਾੜੀ ਦਾ ਹੈ, 25 ਦਿਨ ਸਕੂਲ ਜਾਣਾ ਮਹੀਨੇ 'ਚੋਂ। ਗੱਲ ਬੜੀ ਵੱਡੀ ਹੈ ਮਿੱਤਰੋ, ਗੁਨਾਹਗਾਰ ਤਾਂ ਸਰਕਾਰੀ ਤੰਤਰ ਦੇ ਵਿੱਚ ਜਿਹੜਾ ਬੰਦਾ ਪੈ ਗਿਆ, ਭਾਵੇਂ ਉਹ ਤਹਿਸੀਲ 'ਚ ਹੈ, ਕਿਸੇ ਹੋਰ ਸਿਵਲ ਪ੍ਰਸ਼ਾਸਨ 'ਚ ਹੈ, ਕਿਤੇ ਵੀ ਸਰਕਾਰੀ ਬੰਦਾ ਯਾਰ ਨੌਕਰੀ ਵਾਲਾ ਸੇਵਾ ਕੇਂਦਰ 'ਚ ਹੈ ਨਾ, ਉਹ ਵੀ 50 ਰੁਪਈਏ ਟੰਕਾ ਲਾਉਂਦਾ, ਫੇਰ ਤੁਹਾਡੀ ਐਪਲੀਕੇਸ਼ਨ ਫੜਦਾ। ਪਰ ਗੱਲ ਇਹ ਹੈ, ਜੇ ਸਿਖਾਉਣ ਵਾਲਿਆਂ ਦਾ ਇਹ ਹਾਲ ਹੋਊਗਾ ਤਾਂ ਸਿੱਖਣਾ ਤਾਂ ਕੋਈ ਚਾਹੁੰਦਾ ਹੀ ਨਹੀਂ। ਫਿਰ ਵੱਡੇ ਵੱਡੇ ਸਕੂਲ ਆਉਣਗੇ, ਮੌਲਾਂ ਵਾਂਗੂ ਵੱਡੇ ਵੱਡੇ ਕਾਰੋਬਾਰ ਆਉਣਗੇ, ਵੱਡੀਆਂ ਵੱਡੀਆਂ ਵੈਨਾਂ ਆਉਣਗੀਆਂ।
ਪੜ੍ਹਾਈ ਅਲੱਗ ਚੀਜ਼ ਹੈ, ਪਰ ਬੱਚੇ ਉੱਥੋਂ ਕੁਝ ਸਿੱਖਣਗੇ ਨਹੀਂ। ਸਿੱਖਣ ਦੀ ਲੋੜ ਆ ਨਾ ਅੱਜ ਦੇ ਜ਼ਮਾਨੇ 'ਚ। ਪੜ੍ਹਨ ਦੀ ਵੀ ਲੋੜ ਹੈ, ਪਰ ਪੜ੍ਹਨ ਦੇ ਨਾਲ ਨਾਲ ਸਿੱਖਣ ਦੀ ਵੀ ਲੋੜ ਹੈ। ਤੇ ਜਦੋਂ ਸਿਖਾਉਣ ਵਾਲੇ ਕੰਪਿਊਟਰ ਟੀਚਰ, ਜਿਹੜੇ ਅੱਜ ਦੇ ਸਮੇਂ ਦੀ ਮੰਗ ਹੈ, ਉਹ ਜਦੋਂ ਖੂਨ ਨਾਲ ਚਿੱਠੀ ਲਿਖ ਰਹੇ ਹੈ, ਤਾਂ ਹਾਲ ਤੁਹਾਨੂੰ ਆਪੇ ਹੀ ਸਮਝ ਆ ਜਾਣਾ ਮੇਰੇ ਭਰਾ। ਸ਼ੇਅਰ ਕਰਿਓ। ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ।